ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੂਟ ਨੇ ਨਵਾਂ ਰਿਕਾਰਡ ਕਾਇਮ ਕੀਤਾ ਹੈ। ਦਰਅਸਲ ਨਵੀਂ ਦਿੱਲੀ ਵਿੱਚ ਪਿਛਲੇ ਸਾਲ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨਾਲ ਮੀਟਿੰਗ ਦੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਮਹਿੰਗਾ ਸੂਟ ਪਾਇਆ ਸੀ, ਜਿਸ ਨੇ ਗਿਨੀਜ਼ ਵਰਲਡ ਰਿਕਾਰਡਸ ਵਿੱਚ ਬੋਲੀ ਦੌਰਾਨ ਸਭ ਤੋਂ ਮਹਿੰਗੇ ਵਿਕੇ ਸੂਟ ਵਜੋਂ ਨਾਮ ਦਰਜ ਕਰਵਾਇਆ ਹੈ। ਪਿਛਲੇ ਸਾਲ ਫਰਵਰੀ ਵਿੱਚ ਨਿਲਾਮੀ ਦੌਰਾਨ ਇਹ ਸੂਟ ਸੂਰਤ ਦੇ ਹੀਰਾ ਕਾਰੋਬਾਰੀ ਲਾਲਜੀ ਪਟੇਲ ਨੇ 4 ਕਰੋੜ 31 ਲੱਖ ਰੁਪਏ ਵਿੱਚ ਖਰੀਦਿਆ ਸੀ। ਪ੍ਰਧਾਨ ਮੰਤਰੀ ਮੋਦੀ ਦਾ ਵਿਵਾਦਿਤ ਸੂਟ ਨੂੰ ਲੈ ਕੇ ਕਾਂਗਰਸ ਦੇ ਉਪ ਪ੍ਰਧਾਨ ਰਾਹੁਲ ਗਾਂਧੀ ਨੇ ਮੋਦੀ ਨੂੰ ਤਾਨਾ ਮਾਰਿਆ। ਰਾਹੁਲ ਨੇ ਟਵਿੱਟਰ ਤੇ ਪੀਐਮ ਮੋਦੀ ਦੇ ਸੂਟ ਦੇ ਰਿਕਾਰਡ ਬਣਨ ਦੀ ਖਬਰ ਸ਼ੇਅਰ ਕੀਤੀ ਅਤੇ ਲਿਖਿਆ ਕਿ ਮੋਦੀ ਜੀ ਨੂੰ ਮਹਾਨ ਤਿਆਗ ਲਈ ਪੁਰਸਕਾਰ ਮਿਲ ਗਿਆ। ਪਿਛਲੇ ਸਾਲ ਇਸ ਸੂਟ ਨੂੰ ਲੈ ਕੇ ਵੀ ਬਹੁਤ ਵਿਵਾਦ ਹੋਇਆ ਸੀ। ਇਸ ਪੂਰੇ ਸੂਟ ਤੇ ਕਢਾਈ ਦੇ ਨਾਲ ਨਰਿੰਦਰ ਦਾਮੋਦਰ ਦਾਸ ਮੋਦੀ ਲਿਖਿਆ ਹੋਇਆ ਸੀ। ਬੀਜੇਪੀ ਪ੍ਰਧਾਨ ਅਮਿਤ ਸ਼ਾਹ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਤੁਲਨਾ ਵਿੱਚ ਘੱਟ ਵਿਦੇਸ਼ ਯਾਤਰਾਵਾਂ ਕੀਤੀਆਂ ਨੇ। ਉਹਨਾਂ ਕਿਹਾ ਕਿ ਸਾਬਕਾ ਪੀਐਮ ਠੀਕ ਤਰ੍ਹਾਂ ਬੋਲ ਵੀ ਨਹੀਂ ਪਾਉਂਦੇ ਸਨ। ਸ਼ਾਹ ਨੇ ਚੁਟਕੀ ਲੈਂਦੇ ਹੋਏ ਉਹਨਾਂ ਨੂੰ ਮੌਨੀ ਬਾਬਾ ਤੱਕ ਕਹਿ ਦਿੱਤਾ। ਮੱਧ ਪ੍ਰਦੇਸ਼ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਸਾਗਰ ਅਤੇ ਸਤਨਾ ਦੋ ਥਾਵਾਂ ਤੇ ਇਮਾਰਤਾਂ ਡਿੱਗਣ ਦੀਆਂ ਘਟਨਾਵਾਂ ਵਿੱਚ 9 ਲੋਕਾਂ ਦੀ ਮੌਤ ਹੋ ਗਈ। ਸਤਨਾ ਦੇ ਮੋਹਰ ਵਿੱਚ ਮਹਿਜ਼ 9 ਸਕਿੰਟਾਂ 'ਚ 3 ਮੰਜ਼ਿਲਾ ਇਮਾਰਤ ਜ਼ਮੀਨ 'ਚ ਸਮਾ ਗਈ। ਜਾਣਕਾਰੀ ਮੁਤਾਬਕ ਇਮਾਰਤ 5 ਸਾਲ ਪਹਿਲਾਂ ਹੀ ਬਣੀ ਸੀ। ਇਸ ਦੌਰਾਨ ਮਲਬੇ 'ਚ ਫਸੀ ਬੱਚੀ ਨੂੰ ਬਚਾਉਣ ਦੇ ਚੱਕਰ ਵਿੱਚ ਰਾਜ ਪੱਧਰੀ ਖਿਡਾਰੀ ਬਬਲੂ ਮਾਰਟਿਨ ਸਮੇਤ 2 ਲੋਕਾਂ ਦੀ ਮੌਤ ਹੋ ਗਈ, ਜਦਕਿ ਕਈ ਹੋਰ ਜ਼ਖਮੀ ਹੋ ਗਏ। ਮੱਧ ਪ੍ਰਦੇਸ਼ ਵਿੱਚ ਪਿਛਲੇ 2 ਦਿਨਾਂ ਤੋਂ ਜ਼ੋਰਦਾਰ ਮੀਂਹ ਪੈ ਰਿਹਾ ਹੈ। ਕਈ ਜ਼ਿਲ੍ਹੇ ਹੜ੍ਹ ਦੀ ਚਪੇਟ 'ਚ ਆ ਚੁੱਕੇ ਨੇ। ਲੋਕਾਂ ਦੇ ਘਰਾਂ ਵਿੱਚ ਪਾਣੀ ਭਰ ਚੁੱਕਿਆ ਹੈ। ਕਈ ਸੜਕਾਂ ਤਹਿਸ-ਨਹਿਸ ਹੋ ਗਈਆਂ ਨੇ। ਹੜ੍ਹ ਨਾਲ 24 ਘੰਟਿਆਂ ਅੰਦਰ 15 ਲੋਕ ਜਾਨ ਗਵਾ ਚੁੱਕੇ ਨੇ, ਜਦਕਿ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ। ਆਰਐਸਐਸ ਪ੍ਰਮੁੱਖ ਮੋਹਨ ਭਾਗਵਤ ਨੇ ਹਿੰਦੂਆਂ ਨੂੰ ਵੱਧ ਬੱਚੇ ਪੈਦਾ ਕਰਨ ਦੀ ਅਪੀਲ ਕੀਤੀ ਹੈ। ਆਗਰਾ ਵਿੱਚ ਇੱਕ ਪ੍ਰੋਗਰਾਮ ਦੌਰਾਨ ਭਾਗਵਤ ਨੇ ਕਿਹਾ ਕਿ ਦੂਜੇ ਧਰਮਾਂ ਵਾਲੇ ਜਦ ਇੰਨੇ ਬੱਚੇ ਪੈਦਾ ਕਰ ਰਹੇ ਹਨ ਤਾਂ ਤੁਹਾਨੂੰ ਕਿਸੇ ਕਾਨੂੰਨ ਨੇ ਰੋਕ ਰੱਖਿਆ ਹੈ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਕਸ਼ਮੀਰ ਵਿੱਚ ਚੱਲ ਰਹੀ ਅਸ਼ਾਂਤੀ ਦੇ ਲਈ ਪਾਕਿਸਤਾਨ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਹੈ ਕਿ ਉਹ ਘਾਟੀ ਵਿੱਚ ਲਗਾਤਾਰ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਯੂਪੀ ਵਿੱਚ ਤਿਰੰਗਾ ਰੈਲੀ ਨੂੰ ਸੰਬੋਧਿਤ ਕਰਦਿਆਂ ਰਾਜਨਾਥ ਨੇ ਕਿਹਾ ਕਿ ਅੱਜ ਮੈਨੂੰ ਇਹ ਕਹਿਣ ਵਿੱਚ ਕੋਈ ਸੰਕੋਚ ਨਹੀਂ ਹੈ ਕਿ ਪਾਕਿਸਤਾਨ ਲਗਾਤਾਰ ਕਸ਼ਮੀਰ ਵਿੱਚ ਅਸ਼ਾਂਤੀ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਪੱਛਮ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਮੋਦੀ ਸਰਕਾਰ ਤੇ ਨਿਸ਼ਾਨਾ ਸਾਧਿਆ। ਬੈਨਰਜੀ ਨੇ ਮੋਦੀ ਸਰਕਾਰ ਨੂੰ ਤਾਨਾਸ਼ਾਹ ਵਰਗਾ ਦੱਸਿਆ ਅਤੇ ਹੈਰਾਨੀ ਜਤਾਈ ਕਿ ਕੀ ਭਾਰਤ ਵਿੱਚ ਰਾਸ਼ਟਰਪਤੀ ਪ੍ਰਣਾਲੀ ਵਾਲੀ ਸਰਕਾਰ ਹੈ। ਮਮਤਾ ਨੇ ਕਿਹਾ ਕਿ ਮੋਦੀ ਸਰਕਾਰ ਦੇ ਆਉਂਦੇ ਹੀ ਦੇਸ਼ ਵਿੱਚ ਐਮਰਜੈਂਸੀ ਤੋਂ ਵੀ ਭੈੜੇ ਹਾਲਾਤ ਪੈਦਾ ਹੋ ਗਏ ਨੇ। ਉਰਜਿਤ ਆਰ ਪਟੇਲ ਰਿਜ਼ਰਵ ਬੈਂਕ ਦੇ 24ਵੇਂ ਗਵਰਨਰ ਹੋਣਗੇ। ਉਹ ਰਘੁਰਾਮ ਰਾਜਨ ਦੀ ਥਾਂ ਲੈਣਗੇ, ਜਿਨ੍ਹਾਂ ਦਾ ਕਾਰਜਕਾਲ 4 ਸਤੰਬਰ ਨੂੰ ਖਤਮ ਹੋ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਵਾਲੀ ਕਮੇਟੀ ਨੇ ਪਟੇਲ ਦੇ ਨਾਮ ਤੇ ਮੋਹਰ ਲਗਾ ਦਿੱਤੀ ਹੈ। ਫਿਲਹਾਲ ਪਟੇਲ 4 ਡਿਪਟੀ ਗਵਰਨਰਾਂ ਵਿੱਚੋਂ ਇੱਕ ਹਨ। ਉਹ 4 ਸਤੰਬਰ ਤੋਂ 3 ਸਤੰਬਰ 2019 ਤੱਕ ਗਵਰਨਰ ਦੇ ਅਹੁਦੇ ਤੇ ਰਹਿਣਗੇ।
ABP news ਦੇ ਇਤਿਹਾਸਕ ਸ਼ੋਅ ਭਾਰਤ ਵਰਸ਼ ਨੂੰ ਸੋਸ਼ਲ ਮੀਡੀਆ ਤੇ ਜ਼ਬਰਦਸਤ ਤਾਰੀਫ ਮਿਲ ਰਹੀ ਹੈ। ਸ਼ੋਅ ਦੇ ਸ਼ਨੀਵਾਰ ਨੂੰ ਪ੍ਰਸਾਰਿਤ ਹੋਏ ਪਹਿਲੇ ਐਪੀਸੋਡ ਵਿੱਚ ਭਗਵਾਨ ਗੌਤਮ ਬੁੱਧ ਦੀ ਕਹਾਣੀ ਵਿਖਾਈ ਗਈ। ਸ਼ੋਅ ਨੂੰ ਮਿਲੇ ਰਿਸਪਾਂਸ ਨੂੰ ਲੈ ਕੇ ਸ਼ੋਅ ਦੇ ਹੋਸਟ ਅਨੁਪਮ ਖੇਰ ਨੇ ਦਰਸ਼ਕਾਂ ਦਾ ਧੰਨਵਾਦ ਕੀਤਾ ਹੈ। ਹਰਿਆਣਾ ਦੇ ਸਾਬਕਾ ਡੀਜੀਪੀ ਐਸਪੀਐਸ ਰਠੌਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ। ਰੁਚਿਕਾ ਗਿਰਹੋਤਰਾ ਮੋਲੈਸਟੇਸ਼ਨ ਕੇਸ ਵਿੱਚ ਦੋਸ਼ੀ ਰਠੌਰ ਖਿਲਾਫ ਦੋ ਕੇਸਾਂ 'ਚ ਸੀਬੀਆਈ ਦੀ ਕਲੋਜ਼ਰ ਰਿਪੋਰਟ ਮਨਜ਼ੂਰ ਕਰ ਲਈ ਗਈ ਹੈ। ਦਰਅਸਲ ਸਾਲ 2010 ਵਿੱਚ ਸੀਬੀਆਈ ਨੇ ਰਠੌਰ ਖਿਲਾਫ ਕੇਸ ਦਰਜ ਕੀਤਾ ਸੀ। ਕੋਈ ਸਬੂਤ ਨਾ ਮਿਲਣ ਕਾਰਨ 2012 ਵਿੱਚ ਕਲੋਜ਼ਰ ਰਿਪੋਰਟ ਫਾਈਲ ਕੀਤੀ ਗਈ ਸੀ। ਇਹ ਕੇਸ ਰਠੌਰ ਦੇ ਇਸ਼ਾਰੇ ਤੇ ਰੁਚਿਕਾ ਗਿਰਹੋਤਰਾ ਦੀ ਆਟੋਪਸੀ ਰਿਪੋਰਟ ਨਾਲ ਛੇੜਛਾੜ ਅਤੇ ਉਸਦੇ ਭਰਾ ਤੇ ਚੋਰੀ ਦਾ ਝੂਠਾ ਕੇਸ ਪਾਉਣ ਕਾਰਨ ਦਰਜ ਹੋਈ ਸੀ।